ਆਈ ਦੀ ਵੀਡੀਓ ਪਾਈ ਨਹੀਂ ਤੂੰ, ਤੈਨੂੰ ਮੈਂ ਕਿਹਾ ਸੀ ਵੀਡੀਓ ਪਾ।
ਉਹ ਨਹੀਂ ਨਹੀਂ ਹੋਰ ਹੋਰ ਲੈਂਦਾ ਤਾਂ।
ਜਦੋਂ ਨੈਟ ਤੇ ਕੋਈ ਚੀਜ਼ ਚੜ ਜਾਵੇ ਨਾ, ਰੇਟ ਆਟੋਮੈਟਿਕ ਵੱਧਦਾ ਹੁੰਦਾ। ਇਹ ਗੱਲ ਪੱਕੀ ਹੈ।
ਮੈਂ ਤਾਂ ਐ ਕਿਹਾ ਸੀ
ਮੈਂ ਇਹਨੂੰ ਕਿਹਾ ਵੀ ਚੱਲ ਤੂੰ ਹਜ਼ਾਰ ਰੁਪਏ ਘੱਟ ਦੇ ਦੇ।
ਜਾਂ ਸਾਢੇ ਦਸ ਦੀ ਹੋ ਗਈ ਦੇ
ਆਖਿਆ ਵੀ ਭੋਮੇ ਨੇ ਦਸ ਕਿਹਾ, ਮੈਂ ਕਿਹਾ ਮੈਂ ਕਿਹੜਾ ਵੇਖਿਆ ਕੋਲੇ, ਚੱਲ ਆਉਣ ਦੇ, ਕਿੱਡੀ ਗੱਲ।
ਜਾਂ ਸਾਢੇ ਦਸ ਦੀ ਹੋ ਗਈ ਦੇ ਬਾਈ ਪੈਸੇ।
ਨਹੀਂ ਨਹੀਂ, ਛੱਡ ਦੇ।
ਕਰਾ ਗੂਗਲ ਪੇ। ਉਹ ਜਾਂ ਦੇ ਡੱਬੀ ਜਿੱਡੀ ਬੱਕਰੀ ਆ।
ਤੇ ਪੈਸੇ ਡੱਬੀ ਦੇ ਮੰਗੇ।
ਉਹ ਲੈ ਮੈਂ ਕਿਕਣੀ ਵੀ ਤੈਨੂੰ ਮੈਂ ਦਵਾਉਂਗੀ ਤਾਂ ਚੰਗੀ ਬੱਕਰੀ ਚੌਦਾਂ ਪੰਦਰਾਂ ਦੀ ਵਧੀਆ ਸਿਰੇ ਦੀ।
ਕੋਈ ਨਹੀਂ, ਤੂੰ ਆ ਜੀ, ਤੂੰ ਲੈ ਆਈ ਮਰਜ਼ੀ ਮੇਰੇ ਕੋਲ।
ਆ ਜੀ। ਆ ਮੰਡੀ ਤੇ ਆ ਜੀ ਕੱਲ।
ਦਿੱਤੀ ਆ ਬਾਈ ਨੂੰ, ਆਪਾਂ ਹੀ ਦਿੱਤੀ ਆ ਬਰਬਰੀ।
ਬੱਕਰੀ ਲਈ ਕੋਈ ਸ਼ਕਲ ਕੱਦ ਵਾਲੀ ਕੋਈ ਚੰਗੀ।
ਨਾਲੇ ਮੈਂ ਲੱਗਿਆ ਨਹੀਂ ਦਿੱਤੀ ਜਿੰਨੇ ਮੈਨੂੰ ਲੱਗੇ।
ਜਾਂ ਹੋ ਗਈ।
ਉਹਨੇ ਨਹੀਂ ਦਿੱਤੀ।
ਨਹੀਂ।
ਹੋ ਗਈ ਪਵਨ ਤੇਰੀ ਆ।
ਨਹੀਂ ਮਾ ਥੋੜੇ ਆ ਨਹੀਂ, ਆਪਾਂ ਹੁਣ ਦੇ ਦੇਣੀ, ਆਪਾਂ ਇਹਨੂੰ ਆਪਾਂ ਇਹਨਾਂ ਨੂੰ ਕਹਿ ਦਿੰਦੇ ਆਪਾਂ ਇਹਨਾਂ ਆਪਾਂ ਇਹਨਾਂ ਨੂੰ ਕਹਿ ਦਿੰਦੇ ਸੀ ਦੇਣ ਆਪਾਂ।
ਯਾਰ ਬਾਈ ਠੀਕ। ਨਹੀਂ ਆਪਣੀ।
ਲਓ ਵੀ ਇਹ ਪਰਲੀ ਬਰਬਰੀ ਦਾ ਸੌਦਾ ਚੱਲੀ ਜਾਂਦਾ, ਸਾਢੇ ਦਸ ਹਜ਼ਾਰ ਰੁਪਏ ਬਾਈ ਪਵਨ ਨੇ ਲਾਇਆ ਮਗਰ ਬੱਕਰਾ।
ਇਹ ਬਾਈ ਵੇ ਆਹ ਮੁੱਲ ਦੇ ਹਿਸਾਬ ਨਾਲ ਆਹ ਚੀਜ਼ ਤੇ ਉਹ ਚੀਜ਼ ਕਿੱਥੇ ਰਲਦੀ ਆ?
ਹਰੇਕ ਚੀਜ਼ ਦਾ ਫਰਕ ਹੁੰਦਾ ਆਪਣਾ ਆਪਣਾ।
ਇਹ ਕੀ ਆਪਾਂ ਕਹਿੰਦੇ ਆ?
ਸਾਢੇ ਦਸ।
ਬਾਈ ਤਾਂ ਪੰਦਰਾਂ ਮੰਗੀ ਜਾਂਦਾ ਯਾਰ, ਦੱਸ ਤੂੰ ਆਪ ਦੱਸ ਦੇ ਸੰਜੂ ਕਿੰਨੇ ਦੀ ਆ, ਤੂੰ ਵੀ ਲਿਆਉਂਦਾ ਹੀ ਰਹਿਣਾ।
ਲੈ ਮੈਂ ਦੇਵਾਂ ਪਾਉਣੀ।
ਲੈ ਸਾਈ ਤਾਂ ਮੈਂ ਦੇ
ਸਾਈ ਦਾ ਕੋਈ ਚੱਕਰ ਨਹੀਂਗਾ ਯਾਰ, ਸਾਈ ਦਾ ਕੋਈ ਚੱਕਰ।
ਸਾਈ ਦਾ ਕੋਈ ਚੱਕਰ ਨਹੀਂ, ਆਪਾਂ ਪੈਸੇ ਹੀ ਪਾ ਦੇਣੇ ਹੈਗੇ।
ਭੋਮਾ ਕਿੱਧਰ ਗਿਆ?
ਆਹ ਖੜਾ ਮੈਂ ਤਾਂ।
ਮੈਂ ਬਾਈ ਨੂੰ ਅੱਠ ਮੈਂ ਬਾਈ ਨੂੰ ਅੱਠ ਕਿਹਾ ਸੀ, ਬਾਈ ਇਹਨਾਂ ਭੋਮੇ ਨੇ ਦਸ ਲਾਇਆ।
ਨਹੀਂ, ਮੈਂ ਦੱਸ ਦਿਉ।
ਮੈਂ ਕਿਹਾ ਚੱਲ ਆਉਣ ਦੇ ਲੱਗੇ।
ਮੈਂ ਪਤਾ ਨਹੀਂ ਕਿਹੜੇ ਢੰਗ ਨਾਲ ਲਾਇਆ ਸੀ।
ਮੈਂ ਕਿਹਾ ਹੁਣ ਆਪ ਦੀ ਸਮਝ ਲੈਣੀ ਸੀ ਆਪ ਦੀ।
ਹੁਣ ਬੱਕਰੀ ਦੇ ਦੇ, ਬੱਕਰੀ ਤੇ ਦਿੱਤੀ ਵੇਚ ਅੜੀ ਜਾਂ ਤਾਂ ਕਿੰਨੇ ਅੜੀ ਕਰੀ ਬਾਈ।
ਕਿੱਥੇ ਕਰਾਂਗੇ ਤੂੰ?
ਹਾਂ।
ਨਹੀਂ ਨਹੀਂ, ਦੱਸ ਦੇ।
ਬਾਈ ਬੋਲਣਾ ਨਹੀਂ ਹੁਣ, ਪੂਰੇ ਗਿਆਰਾਂ ਦੀ ਖੋਲ।
ਨਹੀਂ, ਨਹੀਂ।
ਓ ਖੋਲ ਪਾਉਣੀ ਯਾਰ, ਖੋਲ ਖੋਲ। ਓ ਯਾਰ ਸਾਡਾ ਯਾਰ ਜਾਨ ਦੇ
ਨਹੀਂ ਮਾ ਨਹੀਂ ਵਾਰ।
ਜਾਨ ਦੇ ਪਰੇ ਖੋਲ ਯਾਰ ਖੋਲ।
ਬੱਕਰੀ ਵੀ ਵੇਖ ਯਾਰ ਤੂੰ, ਯਾਰ ਤੂੰ ਆਪ ਵੇਖ ਲੈ ਯਾਰ।
ਓ ਯਾਰ ਜਾਨ ਦੇ ਬਾਈ ਯਾਰ।
ਨਹੀਂ, ਫੇਰ ਨਹੀਂ ਫਾਇਦਾ ਕੋਈ ਯਾਰ, ਰਹਿਣ ਦੇ, ਠਹਿਰ ਕੇ ਵੇਚ ਲਾਂਗੇ ਆਪਾਂ, ਕੋਈ ਨਹੀਂ।
ਉਹ ਮੈਂ ਗਲਤ ਲਾਏ ਪੈਸੇ ਆ।
ਨਹੀਂ, ਮੈਂ ਤਾਂ ਕਿਹਾ ਨਹੀਂ ਗਲਤ।
ਸਹੀ ਲਾਤੇ ਵੀਰੇ ਪੈਸੇ ਤੈਨੂੰ।
ਹੈਂ?
ਸਹੀ ਲਾਤੇ ਹਾਂ, ਸਹੀ ਲਾਤੇ ਬਾਈ ਨੇ ਪੈਸੇ।
ਮੰਡੀ ਖੜੀ ਆ ਬਾਈ ਯਾਰ, ਕੋਈ ਕਹਿੰਦੇ ਪੈਸੇ ਘੱਟ।
ਨਹੀਂ
ਹਾਂ ਵਜਨ ਨਹੀਂ ਤੇ ਪੈਸੇ ਬਾਈ ਨੇ ਬ- ਨਫੇ ਬਸ ਉਵੇਂ ਲਾਤੇ। ਬੱਚਾ ਵੇ ਬਸ ਬੱਚੇ ਨੂੰ ਬੱਕਰੀ ਦੇ ਵਿੱਚ ਵੀ ਕੀ ਆ?
ਚਾਰ ਚਾਰ ਪੰਜ ਪੰਜ ਕਿਲੋ ਗੋਸ਼ਤ ਹੈ।
ਮੈਨੂੰ ਕੀ ਲੋੜ ਆ ਜਾਨ ਦੇ। ਲੈ ਫੜ।
ਨਹੀਂ, ਮਹਾ ਪਾੜੀ ਤੇ ਕਰ।
ਪੰਜ ਹਜ਼ਾਰ ਵੀ ਦੋ ਨਾ ਹੋਏ।
ਪੁੱਗਦੀ ਨਹੀਂ ਆਪਾਂ ਨੂੰ ਯਾਰ, ਨਹੀਂ ਦੇ ਦਿੰਦੇ ਆਪਾਂ ਤਾਂ।
ਕੀ ਕਹਿੰਦਾ ਪਰ ਦਿਲੋਂ ਟ- ਦੱਸ ਇੱਥੋਂ ਦੱਸ।
ਇਹ ਮੁੰਡੇ ਪੰਦਰਾਂ ਕਾ ਮੈਂ ਹਜ਼ਾਰ ਕੱਟ ਦੇ ਦੇ ਯਾਰ, ਲੈ ਜਾ ਤੂੰ।
ਉਹ ਤਾਂ ਮੈਂ ਕਦੋਂ ਦਾ ਹੀ ਸੁਣੀ ਜਾਂਦਾ।
ਤੇ ਫਿਰ ਮੈਂ ਵੀ ਸੁਣੀ ਜਾਂਦਾ ਇਹਦਾ।
ਹਾਂ, ਕੀ ਕਹਿੰਦਾ? ਇੱਕੋ ਲਾਸਟ ਕਹਿ ਹਾਂ ਨਾ।
ਲਾਸਟ ਹੀ ਆ।
ਜਾਂ ਖੜੀ ਰਹੂਗੀ ਜਾਂ ਵੇਖ ਗੱਲ ਇੱਕੋ ਹੀ ਆ।
ਹੋਰ ਬਾਈ।
ਜੇ ਮੈਂ ਇੱਥੋਂ ਮੈਂ ਤਾਂ ਆਪਣਾ ਬੱਕਰੀ ਤੋਂ ਤਾਂ ਫੇਰ ਨਹੀਂ ਕੋਈ।
ਮੈਂ ਰੋਕਣਾ ਚਲਾਇਆ ਹਜ਼ਾਰ ਵੱਧ।
ਹਾਂ।
ਉਹਨੇ ਉਸੇ ਤੋਂ ਹੀ ਚੱਲ।
ਜਮਾ ਪਾਉਣੇ ਕੁਛ ਨਾ ਕੁਛ ਨਹੀਂ ਕਹਿਣਾ ਮੈਂ। ਹਾਂ, ਨਹੀਂ ਕਹਿਣਾ ਕੁਛ।
ਕਿਸਮਤ ਕਿੱਡੀ ਚੰਗੀ ਹੈ ਨਾ।
ਵੇਖ ਲੈ ਯਾਰ ਗੱਲ।
ਰਾਜੂ ਆਏ ਹੋ ਲੈ ਜੇ।
ਰੱਖਣਗੇ ਹੀ।
ਬਾਈ ਚੱਲੇ ਆ ਯਾਰ?
ਹਾਂ ਚੱਲੇ ਆ ਬਾਈ।
ਯਾਰ ਬਹਿ ਜਾਓ ਜੇ ਦਸ ਮਿੰਟ ਕੋਈ ਗਾਹਕ।
ਪੌਣੇ ਭਰਾ ਡੰਗਰਾਂ ਜਾ ਕੇ।
ਕੋਈ ਨਹੀਂ ਵੇਚਣੀ ਵੇਚਣੀ ਆ।
ਕਰ ਫਾਈਨਲ।
ਆਹੋ ਪੰਜ ਚਾਰ ਸੌ ਅਸੀਂ ਅਸੀਂ ਕਰਾ ਲਿਖਾਈ। ਨਹੀਂ ਬਾਰਾਂ ਹਜ਼ਾਰ
ਪੰਜ ਸੌ ਰੁਪਏ ਹੋਰ ਮੇਰੇ ਖਾਤੇ
ਨਹੀਂ ਨਹੀਂ ਪਤਾ ਕਿੰਨੇ ਕਹਿੰਦਾ ਕਿੰਨੇ ਜੇ ਆਪਾਂ ਸਾਢੇ ਗਿਆਰਾਂ ਜੇ ਆਪਾਂ ਪੈਸੇ ਘਟਾਉਣੇ ਆ ਫੇਰ ਮੈਂ ਤੇਰਾਂ ਤੇ ਖੜ ਜਾਂਦਾ।
ਸਾਢੇ ਗਿਆਰਾਂ
ਪਵਨ ਲੈਣਾ
ਸਾਢੇ ਗਿਆਰਾਂ ਸਾਢੇ ਗਿਆਰਾਂ ਲਿਖਾਈ।
ਨਹੀਂ ਨਹੀਂ ਫਿਰ ਤਿੰਨ ਸੌ ਹੀ ਵਧਿਆ।
ਨਹੀਂ ਰਹਿਣ ਦੇ
ਫਿਰ ਯਾਰ ਫਰਕ ਤਾਂ ਕੁਛ ਨਹੀਂ ਆ ਬਾਈ, ਇਹਨਾਂ ਨੇ ਆਪ
ਗਿਣ ਕੇ ਤਾਂ ਯਾਰ ਬਾਈ ਪਾਏ ਨਹੀਂ ਹੁੰਦੇ ਪਸ਼ੂ। ਮਾਣੀ ਸਮਝਾਉਣਾ ਇਹਦਾ ਹੁਣ ਤੁਸੀਂ।
ਪੰਜ ਚਾਰ ਸੌ ਪਿੱਛੇ ਨਹੀਂ
ਲਓ ਬਈ ਬਰਬਰੀ ਬੱਕਰੀ ਦਾ ਸੌਦਾ ਜਿਹੜਾ ਸਵੇਰ ਚੱਲਦਾ ਸੀ ਹੁਣ ਫੇਰ ਦੁਬਾਰਾ ਚੱਲਿਆ।
ਆਲਾ ਫੜ ਫਿਰ ਬਈ ਯਾਰ।
ਕਿੰਨੇ ਦੱਸ ਦੇ ਮੈਨੂੰ।
ਸਾਢੇ ਗਿਆਰਾਂ ਦੇ ਲਿਖਾਈ ਆਪੋ ਆਪਣੀ ਹੈ ਬਸ। ਪਹਿਲਾਂ ਮੈਂ ਤੁਹਾਡੀ ਪਾਉਂਦਾ ਸੀਗਾ।
ਉਹ ਪਿੱਛੇ ਚੱਲ ਲਿਖਾਈ ਤੂੰ ਕਰਾ ਦੇ ਯਾਰ।
ਹੋ ਗਈ ਨਹੀਂ?
ਨਹੀਂ ਨਹੀਂ
ਉਹਨੇ ਮੈਨੂੰ ਕਹਿ ਦਿੱਤਾ।
ਸੌ ਪਿੱਛੇ ਅੱਗੇ ਇਹ ਭੱਜੇ ਆ, ਸੌ ਪਿੱਛੇ ਆਏ ਨੇ, ਸੌ ਪਿੱਛੇ ਛੱਡ ਦੇ।
ਲਓ ਬਈ ਬਰਬਰੀ ਬੱਕਰੀ ਬਾਈਆਂ ਨੇ ਚੜਾ ਲਈ ਸੀ ਆ ਸਵੇਰ ਜਿਹੜੀ ਦਾ ਸੌਦਾ ਹੋਇਆ ਸੀ। ਤੇ ਲਾ ਬਾਈ ਕੱਢ ਲਾ ਬਾਈ ਆ ਖੜੀ ਰਹਿੰਦੀ ਇੱਕ ਮਿੰਟ ਬਾਈ ਵਿੱਚ ਵਿਖਾ ਦਈਏ। ਆ ਬੱਕਰੀ ਸਾਢੇ ਗਿਆਰਾਂ ਦੀ ਹੋ ਗਈ ਬਾਈ, ਸਾਢੇ ਗਿਆਰਾਂ ਦੀ ਹੋ ਗਈ। ਲਿਖਾਈ ਆਪੋ ਆਪਣੀ। ਚਿੱਟੀ ਅੱਖ ਦਾ ਬੱਚਾ ਮਗਰ ਤੇ ਗੱਡੀ ਦੇ ਵਿੱਚੋਂ ਲਾਓ ਬਾਈ ਲਾਓ। ਹਾਂਜੀ ਬਾਈ ਕਿਹੜਾ ਪਿੰਡ ਆ ਜੀ ਆਪਣਾ? ਭੋਲੂ ਵਾਲਾ। ਠੀਕ ਆ। ਆ ਬਾਈ ਜੀ ਹਰਾਂ ਨੇ ਭੋਲੂ ਵਾਲੇ ਵਾਲਿਆਂ ਨੇ ਬੱਕਰੀ ਵੇਚੀ ਆ।
ਲਿਖਾਈ ਕਰਾ ਲੈਂਦੇ ਆ ਕਿ ਨਹੀਂ?
ਸਾਢੇ ਗਿਆਰਾਂ
ਜਿਹੜਾ ਸੌ ਛੋਟ ਕਰਨਾ ਸੀ ਲਿਖਾਈ ਦਾ ਲੈ ਲੈਂਦੇ।
ਲਿਖੋ ਬਈ ਤੜਕੇ ਦੇ ਬਹੁਤ ਵਾਰੀ ਸੌਦਾ ਉਹ ਟੁੱਟਿਆ ਇਸ ਬੱਕਰੀ ਦਾ। ਨੇੜੇ ਉਧਰ ਦੀ ਲੰਘ ਜਾ ਫਿਰ।
ਇਹ ਗੱਲ ਹੈ, ਸੌਦਾ ਹਜੇ ਮਾੜਾ ਨਹੀਂ ਹੋਇਆ।
ਸਹੀ ਹੈ ਸਹੀ ਹੈ ਬਸ।
ਵਧੀਆ।
ਉਹਦਾ ਮਨ ਸਮਝਾਉਣਾ ਜੀ, ਮਨ ਸਮਝਾਉਣਾ। ਜੇ ਕੋਈ ਰਿਸ਼ਤੇਦਾਰ ਆ ਜੇ ਉਹਦੇ ਦੋ ਹਜ਼ਾਰ ਰੁਪਈਆ ਲੱਗ ਜਾਂਦਾ ਉਦੋਂ ਆਪਾਂ ਕਿਹੜੇ ਖਾਤੇ ਪਾਉਣੇ?
ਯਾਰ ਮੈਂ ਦਸ ਹਜ਼ਾਰ ਲਿਆ ਸੀ ਉਹਦੇ ਸਾਢੇ ਗਿਆਰਾਂ ਲੈ ਚੱਲੇ ਆ।
ਸਾਢੇ ਗਿਆਰਾਂ ਲੈ।
ਇਹ ਫੜਨਾ ਔਖਾ ਹੁਣ।
ਠੀਕ ਹੈ ਉਹਨੂੰ ਉਹ ਨਾ।
ਹਾਂਜੀ ਬਾਈ ਭੋਲੂ ਵਾਲੇ ਵਾਲੋ ਠੀਕ ਵੇਗੀ ਬੱਕਰੀ?
ਹਾਂਜੀ ਠੀਕ।
ਕਿੰਨੇ ਕੁ ਨਾਗ ਆਪਣੇ ਕੋਲ ਹੋਰ?
ਹੈਗੇ ਪੰਜ ਛੇ ਨਾਗ।
ਠੀਕ ਆ, ਵਿਕਾਊ ਆ ਉਹ ਵੀ?
ਨਹੀਂ ਹਜੇ ਤਾਂ ਨਹੀਂ।
ਅੱਛਾ ਉਹਨਾਂ ਚੋਂ ਨਹੀਂ ਵਿਕਾਊ। ਆਹ ਬੱਕਰੀ ਵੇਚ ਕੇ ਚੱਲੇ ਆ ਬਾਈ, ਬਹੁਤ ਚੰਗਾ ਬੱਚਾ ਮਗਰ। ਵਿਖਾਈ ਬਾਈ ਬੱਚਾ।
ਦਾਦੇ ਦੇ ਸਹੁਰਿਆਂ ਤੋਂ ਆਏ ਤਾਂ।
ਠੀਕ ਹੈ ਜੀ ਠੀਕ ਹੈ। ਅੱਲਾ ਬਾਈ ਆਹ ਬੱਚਾ ਚਿੱਟੀ ਅੱਖ ਦੇ ਵਿੱਚ ਆ।
ਚਿੱਟੀ ਅੱਖ ਦਾ ਜੀ।
ਇਸੇ ਨਾਲ ਹੀ ਬੱਕਰੀ ਵਿਕੀ ਹੈ, ਹੋਰ ਨਹੀਂ ਬੱਕਰੀ।
ਬਾਈ ਬੱਕਰੀ ਦਾ ਨਹੀਂ।
ਇਸੇ ਨਾਲ ਹੀ ਵਿਕੀ ਹੈ। ਚੰਗਾ ਬਾਈ, ਬਹੁਤ ਬਹੁਤ ਧੰਨਵਾਦ ਬਾਈ।